ਤੁਸੀਂ ਇਹ ਦੇਖ ਸਕਦੇ ਹੋ ਕਿ ਹਰ ਰੋਜ਼ ਇਸ ਤਰੀਕੇ ਦੇ ਨਾਲ ਜਿਹੜੇ ਸੇਵਾਦਾਰ ਸੇਵਾ ਕਰਦੇ ਨੇ, ਪਰ ਸੁਖਬੀਰ ਸਿੰਘ ਬਾਦਲ ਨੂੰ ਜੋ ਅਕਾਲ ਤਖਤ ਸਾਹਿਬ ਵੱਲੋਂ ਤਨਖਾਹ ਲਗਾਈ ਗਈ ਹੈ, ਤਾਂ ਇਹ punjab ਦੀ ਸਿਆਸਤ ਔਰ ਪੰਥਕ ਸਿਆਸਤ ਦੇ ਵਿੱਚ ਇੱਕ ਅਸੀਂ ਕਹਿ ਸਕਦੇ ਕਿ ਬਿਲਕੁਲ ਵੱਖਰੀ ਤਸਵੀਰ ਔਰ ਇੱਕ ਸਿੱਖ ਸਿਆਸਤ ਦਾ ਜਦੋਂ ਇਤਿਹਾਸ ਲਿਖਿਆ ਜਾਏਗਾ ਤਾਂ ਇਸ ਦਾ ਉਸ ਦੇ ਵਿੱਚ ਜ਼ਿਕਰ ਜੋ ਹੈ ਉਹ ਜ਼ਰੂਰ ਲਾਜ਼ਮੀ ਤੌਰ ਤੇ ਹੋਏਗਾ। ਤਾਂ ਇਹ ਤਸਵੀਰ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਰਹੀ ਹੈ ਕਿ ਕੱਲ ਕਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਜਦੋਂ ਸਵਾਲ ਜਵਾਬ ਕੀਤੇ ਜਾਂਦੇ ਨੇ ਤਾਂ ਉਸ ਵੇਲੇ ਦਰਬਾਰ ਸਾਹਿਬ ਦੇ ਬਾਹਰ ਦੀ, ਜਿੱਥੇ ਕਿ ਜੋ ਆਦੇਸ਼ ਅਕਾਲ ਤਖਤ ਸਾਹਿਬ ਵੱਲੋਂ ਹੋਇਆ ਸੀ, ਉਸ ਮੁਤਾਬਕ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਮੰਨਦਿਆਂ ਹੋਇਆਂ ਦਰਬਾਰ ਸਾਹਿਬ ਦੇ ਮੇਨ ਐਂਟਰੈਂਸ ਤੇ ਅਸੀਂ ਮੌਜੂਦ ਹਾਂ, ਜਿੱਥੇ ਕਿ ਸੁਖਬੀਰ ਬਾਦਲ ਇਸ ਵੇਲੇ ਤੁਸੀਂ ਦੇਖੋ ਕਿ ਗਲੇ ਦੇ ਵਿੱਚ ਤਖਤੀ ਨਜ਼ਰ ਆ ਰਹੀ ਹੈ ਔਰ ਬੜੀ ਨਿਮਰਤਾ ਦੇ ਨਾਲ ਉਹ ਆਪਣੀ ਸੇਵਾ ਜਿਹੜੀ ਹੈ ਉਹ, ਹਾਲਾਂਕਿ ਉਹਨਾਂ ਦਾ ਪੈਰ ਵੀ ਫ੍ਰੈਕਚਰ ਹੈ, ਇਸ ਕਰਕੇ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦੀ ਸਿਹਤ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਹੈ ਉਹਨਾਂ ਨੂੰ ਇੱਕ ਰਿਆਇਤ ਜ਼ਰੂਰ ਦਿੱਤੀ ਗਈ ਹੈ ਕਿ ਉਹ ਇਸ ਤਰੀਕੇ ਦੇ ਨਾਲ ਇੱਥੇ ਬੈਠ ਕੇ।
ਸਤਿ ਸ਼੍ਰੀ ਅਕਾਲ ਦੋਸਤੋ, ਕੱਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਥੇਦਾਰ ਸਾਹਿਬਾਨ ਵੱਲੋਂ ਜੋ ਅਕਾਲੀ ਦਲ ਬਾਦਲ ਦੇ ਕੁਝ ਲੀਡਰਾਂ ਨੂੰ, ਕੈਬਨਿਟ ਨੂੰ ਅਤੇ ਸੁਖਬੀਰ ਬਾਦਲ ਨੂੰ ਤਨਖਾਹ ਲਗਾਈ ਗਈ ਸੀ, ਉਸ ਮਾਮਲੇ ਦੇ ਵਿੱਚ ਉਹਨਾਂ ਨੇ ਅੱਜ ਆਪਣੀ ਪਹਿਲੀ ਤਨਖਾਹ ਪੂਰੀ ਕਰਨ ਦੇ ਲਈ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇ, ਜਿੱਥੇ ਕਿ ਦਰਸ਼ਨ ਡਿਊਟੀ ਦੇ ਅੱਗੇ ਉਹ ਉਸੇ ਤਰ੍ਹਾਂ ਹੀ ਜਿਵੇਂ ਸੇਵਾਦਾਰ ਚੋਲਾ ਪਾ ਕੇ ਹੱਥ 'ਚ ਬਰਛਾ ਪਾ ਕੇ ਖੜ੍ਹਦੇ ਨੇ, ਉਵੇਂ ਹੀ ਉੱਥੇ ਮੌਜੂਦ ਰਹੇ। ਹਾਲਾਂਕਿ ਉਹ ਵੀਲ ਚੇਅਰ 'ਤੇ ਬੈਠੇ ਰਹੇ ਕਿਉਂਕਿ ਉਹਨਾਂ ਦੇ ਪੈਰ ਦੇ ਵਿੱਚ ਫ੍ਰੈਕਚਰ ਸੀ, ਕਿਉਂਕਿ ਜਦੋਂ ਕੱਲ੍ਹ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਵੀ ਉਹ ਪੇਸ਼ ਹੋਏ ਸਨ ਤਾਂ ਉਸ ਮੌਕੇ ਵੀ ਉਹ ਵੀਲ ਚੇਅਰ 'ਤੇ ਸਨ। ਕੁਝ ਸਮਾਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਸਮੇਂ ਉਹਨਾਂ ਦੇ ਪੈਰ ਦੇ ਵਿੱਚ ਇਹ ਫ੍ਰੈਕਚਰ ਹੋਇਆ ਸੀ ਅਤੇ ਅੱਜ ਉਹਨਾਂ ਨੇ ਇੱਕ ਪਹਿਲੀ ਤਨਖਾਹ ਪੂਰੀ ਕੀਤੀ। ਦੱਸ ਦਈਏ ਕਿ ਇਸ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਵੀ ਉਹਨਾਂ ਨੂੰ ਦੋ ਦੋ ਦਿਨ ਇਸੇ ਤਰ੍ਹਾਂ ਹੀ ਸੇਵਾਦਾਰ ਵਾਂਗੂ ਖੜ੍ਹਨਾ ਪਵੇਗਾ ਅਤੇ ਨਾਲ ਹੀ ਦੋ ਦੋ ਦਿਨ ਲੈਟਰਿੰਗ ਬਾਥਰੂਮ ਸਾਫ਼ ਕਰਨ ਦੀ ਉਹਨਾਂ ਦੀ ਤਨਖਾਹ ਲਗਾਈ ਗਈ ਹੈ। ਅਤੇ ਇਸ ਤੋਂ ਇਲਾਵਾ ਜੋ ਉਹਨਾਂ ਵੱਲੋਂ ਸਰਸੇ ਵਾਲੇ ਸਾਧ ਦੇ ਜੋ ਮੁਆਫੀ ਸੀ ਉਸ ਨੂੰ ਸਹੀ ਸਾਬਤ ਕਰਨ ਦੇ ਲਈ 90 ਲੱਖ ਦੇ ਇਸ਼ਤਿਹਾਰ SGPC ਦੇ ਖਾਤੇ ਵਿੱਚੋਂ ਦਿੱਤੇ ਸਨ, ਉਹ 90 ਲੱਖ ਰੁਪਈਆ ਵੀ ਉਹਨਾਂ ਨੂੰ ਅਤੇ ਉਹਨਾਂ ਦੇ ਸਾਥੀਆਂ ਨੂੰ ਵਿਆਜ ਸਮੇਤ ਵਾਪਸ ਕਰਨ ਦੇ ਹੁਕਮ ਹੋਏ ਹਨ ਅਤੇ ਨਾਲ ਹੀ 11,000 ਰੁਪਏ ਦੀ ਦੇਗ ਕਰਵਾ ਕੇ ਅਤੇ 11,000 ਰੁਪਏ ਦੀ ਭੇਟਾ ਜਦੋਂ ਤਨਖਾਹ ਪੂਰੀ ਹੋ ਜਾਵੇ ਉਸ ਤੋਂ ਬਾਅਦ 'ਚ ਅਰਦਾਸ ਕਰਾਉਣੀ ਹੈ ਅਤੇ ਪਾਠ ਸੁਣਨਾ ਅਤੇ ਕਰਨਾ ਹੀ ਹੈ। ਇਹ ਤਨਖਾਹਾਂ ਇਹਨਾਂ ਨੂੰ ਲੱਗੀਆਂ ਸਨ, ਨਾਲ ਸੇਵਾ ਵੀ ਲੱਗੀ ਸੀ ਬਾਣੀ ਪੜ੍ਹਨ ਅਤੇ ਸੁਣਨ ਦੀ। ਦੱਸ ਦਈਏ ਕਿ ਉੱਥੇ ਹੀ ਅੱਜ ਆਪਣੀ ਪਹਿਲੀ ਉਹਨਾਂ ਵੱਲੋਂ ਤਨਖਾਹ ਪੂਰੀ ਕੀਤੀ ਗਈ ਹੈ। ਸੋ ਕੀ ਕਹਿਣਾ ਤੁਹਾਡਾ ਇਸ ਮਾਮਲੇ 'ਤੇ? ਕਿਉਂਕਿ ਲੋਕਾਂ ਦੇ ਮਿਲੇ ਜੁਲੇ ਪ੍ਰਤੀਕਿਰਿਆ, ਜਿੱਥੇ ਕਿ ਲੋਕ ਕਹਿੰਦੇ ਨੇ ਕਿ ਜੇਕਰ ਸ੍ਰੀ ਅਕਾਲ ਤਖਤ ਸਾਹਿਬ ਨਾਲ ਤੇ ਗੁਰੂ ਘਰ ਦੇ ਨਾਲ ਕੋਈ ਮੱਥਾ ਲਾਉਂਦਾ ਹੈ ਤਾਂ ਉਸ ਦਾ ਮੱਥਾ ਫੁੱਟਦਾ ਹੀ ਹੈ। ਗੁਰੂ ਸਾਹਿਬ ਅੱਗੇ ਮੱਥਾ ਟੇਕੀਦਾ ਹੈ, ਗੁਰੂ ਸਾਹਿਬ ਨਾਲ ਮੱਥੇ ਲਗਾਈਦੇ ਨਹੀਂ ਹਨ। ਸੋ ਆਓ ਪੂਰੀ ਵੀਡੀਓ ਵੱਲ ਤੁਹਾਨੂੰ ਲੈ ਚੱਲਦੇ ਹਾਂ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ।
ਤੁਸੀਂ ਇਹ ਦੇਖ ਸਕਦੇ ਹੋ ਕਿ ਹਰ ਰੋਜ਼ ਇਸ ਤਰੀਕੇ ਦੇ ਨਾਲ ਜਿਹੜੇ ਸੇਵਾਦਾਰ ਸੇਵਾ ਕਰਦੇ ਨੇ, ਪਰ ਸੁਖਬੀਰ ਸਿੰਘ ਬਾਦਲ ਨੂੰ ਜੋ ਅਕਾਲ ਤਖਤ ਸਾਹਿਬ ਵੱਲੋਂ ਤਨਖਾਹ ਲਗਾਈ ਗਈ ਹੈ, ਤਾਂ ਇਹ punjab ਦੀ ਸਿਆਸਤ ਔਰ ਪੰਥਕ ਸਿਆਸਤ ਦੇ ਵਿੱਚ ਇੱਕ ਅਸੀਂ ਕਹਿ ਸਕਦੇ ਕਿ ਬਿਲਕੁਲ ਵੱਖਰੀ ਤਸਵੀਰ ਔਰ ਇੱਕ ਸਿੱਖ ਸਿਆਸਤ ਦਾ ਜਦੋਂ ਇਤਿਹਾਸ ਲਿਖਿਆ ਜਾਏਗਾ ਤਾਂ ਇਸ ਦਾ ਉਸ ਦੇ ਵਿੱਚ ਜ਼ਿਕਰ ਜੋ ਹੈ ਉਹ ਜ਼ਰੂਰ ਲਾਜ਼ਮੀ ਤੌਰ ਤੇ ਹੋਏਗਾ। ਤਾਂ ਇਹ ਤਸਵੀਰ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਰਹੀ ਹੈ ਕਿ ਕੱਲ ਕਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਜਦੋਂ ਸਵਾਲ ਜਵਾਬ ਕੀਤੇ ਜਾਂਦੇ ਨੇ ਤਾਂ ਉਸ ਵੇਲੇ ਦਰਬਾਰ ਸਾਹਿਬ ਦੇ ਬਾਹਰ ਦੀ, ਜਿੱਥੇ ਕਿ ਜੋ ਆਦੇਸ਼ ਅਕਾਲ ਤਖਤ ਸਾਹਿਬ ਵੱਲੋਂ ਹੋਇਆ ਸੀ, ਉਸ ਮੁਤਾਬਕ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਮੰਨਦਿਆਂ ਹੋਇਆਂ ਦਰਬਾਰ ਸਾਹਿਬ ਦੇ ਮੇਨ ਐਂਟਰੈਂਸ ਤੇ ਅਸੀਂ ਮੌਜੂਦ ਹਾਂ, ਜਿੱਥੇ ਕਿ ਸੁਖਬੀਰ ਬਾਦਲ ਇਸ ਵੇਲੇ ਤੁਸੀਂ ਦੇਖੋ ਕਿ ਗਲੇ ਦੇ ਵਿੱਚ ਤਖਤੀ ਨਜ਼ਰ ਆ ਰਹੀ ਹੈ ਔਰ ਬੜੀ ਨਿਮਰਤਾ ਦੇ ਨਾਲ ਉਹ ਆਪਣੀ ਸੇਵਾ ਜਿਹੜੀ ਹੈ ਉਹ, ਹਾਲਾਂਕਿ ਉਹਨਾਂ ਦਾ ਪੈਰ ਵੀ ਫ੍ਰੈਕਚਰ ਹੈ, ਇਸ ਕਰਕੇ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦੀ ਸਿਹਤ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਹੈ ਉਹਨਾਂ ਨੂੰ ਇੱਕ ਰਿਆਇਤ ਜ਼ਰੂਰ ਦਿੱਤੀ ਗਈ ਹੈ ਕਿ ਉਹ ਇਸ ਤਰੀਕੇ ਦੇ ਨਾਲ ਇੱਥੇ ਬੈਠ ਕੇ।